ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਸੰਗਤਾਂ ਦੇ ਤਾਈਂ ਪਰਮ ਪਵਿੱਤਰ ਦਰਸ਼ਨ ਦੇ ਰਹੇ ਹਨ। ਜਿਵੇਂ ਪੂਰਨਮਾਸੀ ਦਾ ਚੰਦਰਮਾ ਸਾਧ ਸੰਗਤ ਜੀ ਤਾਰੇ ਗਣ ਵਿੱਚ ਸਜਦਾ ਹੈ, ਇਉਂ ਗੁਰੂ ਮਹਾਰਾਜ ਸਾਹਿਬ ਸਿੱਖ ਸੰਗਤਾਂ ਕਰਕੇ ਪੂਰਨ ਸਜ ਰਹੇ ਹਨ। ਸਤਿਗੁਰੂ ਅੰਤਰਜਾਮੀ ਗਰੀਬ ਨਿਵਾਜ ਸਭਨਾਂ ਸਿੱਖਾਂ ਦੇ ਤਾਈਂ ਆਪਣੀ ਭਗਤੀ ਰੂਪੀ ਚਾਨਣੀ ਪਾ ਕੇ ਸਭਨਾਂ ਦੇ ਚਿੱਤ ਉਜਲ ਕਰ ਰਹੇ ਹਨ। ਸੱਚੇ ਪਾਤਸ਼ਾਹ ਸਿੱਖਾਂ ਦੀਆਂ ਨਿਰਮਲ ਬੁੱਧੀਆਂ ਜਿਹੜੀਆਂ ਹਨ, ਉਹ ਕਵੀਆਂ ਦੀ ਨਿਆਈ ਖੜਾਅ ਵਿੱਚ ਆ ਰਹੀਆਂ ਹਨ। ਗਰੀਬ ਨਿਵਾਜ ਸਤਿਗੁਰੂ ਭਗਤੀ ਰੂਪੀ ਸੁੰਦਰ ਚਾਨਣੀ ਦਾ ਪ੍ਰਕਾਸ਼ ਕਰ ਰਹੇ ਹਨ। ਉਜਲ ਹਿਰਦੇ ਜਿਨ੍ਹਾਂ ਦੇ ਹਨ, ਉਹਨਾਂ ਦੇ ਚਿੱਤਾਂ ਦੇ ਅੰਦਰ ਸਾਧ ਸੰਗਤ ਜੀ ਉਹਨਾਂ ਦੀਆਂ ਬਿਰਤੀਆਂ ਜਿਹੜੀਆਂ ਚਕੋਰਾਂ ਦੀ ਨਿਆਈ ਗੁਰੂ ਸਾਹਿਬ ਵੱਲ ਲਿਵ ਲਾ ਕੇ ਬੈਠ ਗਈਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਿਵਾਜ ਸਾਰਿਆਂ ਤੋਂ ਇੱਕ ਰਸ ਪ੍ਰਕਾਸ਼ਮਾਨ ਸ਼ਾਂਤ ਵਰਤਾ ਰਹੇ ਹਨ। ਸਤਿਗੁਰਾਂ ਦੇ ਪਾਸ ਸਿੱਖਾਂ ਨੂੰ ਪ੍ਰਸ਼ਨ ਕੀਤਾ। ਇਹ ਪੰਜਵਾਂ ਸ਼ਲੋਕ ਵਾਰ ਦਾ ਆਰੰਭ ਕਰਦੇ ਹੋਏ ਫਰਮਾਉਂਦੇ ਹਨ ਕਿ ਮਹਾਰਾਜ ਜੀ, ਸੱਜਣ ਕੌਣ ਹੁੰਦੇ ਹਨ? ਤਾਂ ਗੁਰੂ ਮਹਾਰਾਜ ਸਾਹਿਬ ਸੱਜਣਾਂ ਦੇ ਲੱਖਣ ਕਰਦੇ ਹਨ। ਸਤਿਗੁਰੂ ਤੀਜੇ ਪਾਤਸ਼ਾਹ ਜੀ
ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ,
ਹਜ਼ੂਰ ਫਰਮਾਉਂਦੇ ਨੇ, ਹੇ ਸੱਜਣਾ ਅਧਿਕਾਰੀ ਜਨ, ਸੱਜਣ ਉਹ ਪਿਆਰੇ ਤੱਤ ਵੇਤੇ ਹਨ ਮਿਲਦੇ,
ਜਿਨ ਸਤਿਗੁਰ ਨਾਲ ਪਿਆਰ।
ਜਿਨ੍ਹਾਂ ਦਾ ਭਾਈ ਹੇ ਸੱਜਣਾ ਪਿਆਰਿਆ ਸਤਿਗੁਰੂ ਸਾਹਿਬ ਦੇ ਨਾਲ ਪਿਆਰ ਹੈ, ਉਹ ਸੱਜਣ ਪਿਆਰੇ ਹਨ। ਜਾਂ ਪਰਮੇਸ਼ਰ ਨੂੰ ਸੱਜਣ ਆਪ ਨੇ ਕਿਹਾ ਹੈ, ਸੱਜਣ ਸੱਚਾ ਪਾਤਸ਼ਾਹ ਹੋ, ਸਿਰ ਸਾਹਾਂ ਦਾ ਸਾਹ ਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾਂ ਦਾ ਵੇਸਾਹ। ਵਾਹਿਗੁਰੂ ਨੂੰ ਸੱਜਣ ਕਿਹਾ, ਏਕ ਜੇ ਸਾਜਣ ਮੈਂ ਕੀਆ, ਸਰਬ ਕਲਾ ਸਮਰੱਥ, ਜੀਉ ਹਮਾਰਾ ਖੰਨੀਏ, ਹਰ ਮੰਤਰ ਸੰਦਰੀ ਵਥ। ਇਹ ਸੱਜਣ ਦੇ ਲੱਖਣ ਕੀਤੇ ਹੈ। ਇਹ ਸੱਜਣ ਅਧਿਕਾਰੀ ਜਗਿਆਸੂ ਜਨ ਸੁਣੋ, ਉਹ ਸੱਜਣ ਬ੍ਰਹਮ ਵੇਤੇ ਤਤ ਵੇਤੇ ਜੋ ਸਰੂਪ ਦੇ ਤਾਈਂ ਜਾਣਨ ਵਾਲੇ ਸਾ ਭਲੀ ਪ੍ਰਕਾਰ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਨੂੰ ਦੀ ਪ੍ਰੀਤ ਹੈ ਤੇ ਜਿਨ੍ਹਾਂ ਨੇ ਵਾਹਿਗੁਰੂ ਨਾਲ ਸੱਜਣ ਮਿੱਤਰਤਾ ਕੀਤੀ ਹੈ, ਉਹ ਸੱਜਣ ਮਿਲੇ ਹਨ ਗੁਰਸਿੱਖ ਸਤਿਗੁਰੂ ਸੱਜਣ ਦੇ ਨਾਲ ਹੀ ਪਿਆਰਿਆ।
ਮਿਲ ਪ੍ਰੀਤਮ ਤਿੰਨੀ ਧਿਆ, ਜਿਨ ਸਤਿਗੁਰ ਨਾਲ ਪਿਆਰ।
ਜਿਨ ਸਤਿਗੁਰੂ ਜਿਨ੍ਹਾਂ ਦਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਪਿਆਰ ਹੈ, ਉਹ ਸੱਜਣ ਅਧਿਕਾਰੀ ਹੈ। ਸੱਜਣ ਤੱਤ ਤੇ ਗੁਰਮੁਖਾਂ ਦੇ ਨਾਲ ਮਿਲੇ ਹੋਏ ਆ ਸਤਸੰਗੀ।
ਮਿਲ ਪ੍ਰੀਤਮ ਤਿੰਨੀ
ਉਹਨਾਂ ਨੂੰ ਪ੍ਰੀਤਮ ਸਤਿਗੁਰੂ ਹੈ, ਪਰਮ ਪ੍ਰੇਮ ਦੇ ਅਸਤਦ ਹੈ, ਉਹਨਾਂ ਦੇ ਨਾਲ ਮਿਲ ਕੇ ਵਾਹਿਗੁਰੂ ਨੂੰ ਤਿੰਨਾਂ ਪੁਰਖਾਂ ਨੇ ਧਿਆਉਣਾ ਕੀਤਾ ਹੈ।
ਸੱਚਾ ਪ੍ਰੇਮ ਪਿਆਰ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰੇਮ ਪਿਆਰ ਦਿੱਤਾ ਹੈ। ਸੱਚੇ ਦੇ ਪ੍ਰੇਮ ਵਿੱਚ ਮਨ ਕਰਕੇ ਵੀ ਹਨ ਤੇ ਬਾਣੀ ਕਰਕੇ ਵੀ ਸੱਚੇ ਨਾਲ ਪਿਆਰ ਹੈ। ਸੱਚਾ ਪ੍ਰੇਮ ਪਿਆਰ, ਸੱਚੇ ਦੇ ਪ੍ਰੇਮ ਦੇ ਵਿੱਚ ਉਹਨਾਂ ਦੀ ਬੁੱਧ ਵੀ ਰੰਗੀ ਹੋਈ ਹੈ ਤੇ ਪਿਆਰ ਵਿੱਚ ਮਨ ਵੀ ਰੰਗਿਆ ਹੋਇਆ ਹੈ।
ਮਨ ਹੀ ਤੇ ਮਨ ਮਾਨਿਆ।
ਗੁਰੂ ਸਾਹਿਬ ਦੇ ਮਨ ਮੰਤਰ ਕਰਕੇ ਉਹਨਾਂ ਦਾ ਮਨ ਮੰਨਿਆ ਹੈ। ਮਨ ਸਿਰੋਮਣੀ ਗੁਰੂ ਮਹਾਰਾਜ ਸਾਹਿਬ ਦੇ ਉਪਦੇਸ਼ ਕਰਕੇ ਉਹਨਾਂ ਦਾ ਮਨ ਮੰਨਿਆ ਹੈ। ਅਤੇ ਮਨ ਹੀ ਤੇ ਮਨ ਮੰਨਿਆ, ਅਸੁੱਧ ਮਨ ਜਿਹੜਾ ਹੈ ਸੁੱਧ ਮਨ ਦੀ ਸਿੱਖਿਆ ਧਾਰ ਕਰਕੇ ਮੰਨਿਆ ਹੈ।
ਗੁਰ ਕੈ ਸ਼ਬਦ ਅਪਾਰ।
ਜਿਨ੍ਹਾਂ ਨੇ ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਪਾਰਾਵਾਰ ਤੋਂ ਰਹਿਤ ਕਮਾਉਣਾ ਕੀਤਾ ਹੈ,
ਇਹ ਸੱਜਣ ਮਿਲੇ ਨਾ ਵਿਛੜੈ।
ਉਹ ਜਿਨ੍ਹਾਂ ਦਾ ਸ਼ਬਦ ਵਿੱਚ ਚਿੱਤ ਪਰਚਿਆ ਹੋਇਆ ਹੈ, ਜਿਹੜੇ ਸਤਿਗੁਰਾਂ ਦੇ ਨਾਲ ਪਿਆਰ ਕਰਦੇ ਹੈ, ਜਿਨ੍ਹਾਂ ਨੂੰ ਪਰਮੇਸ਼ਰ ਸੱਜਣ ਮਿਲਿਆ ਹੈ, ਇਹ ਸੱਜਣ ਵਾਹਿਗੁਰੂ ਨਾਲ ਮਿਲੇ ਹੋਇਆਂ ਦਾ ਕਦੇ ਵੀ ਵਿਜੋਗ ਨਹੀਂ, ਵਿਛੋੜਾ ਨਹੀਂ ਹੈ।
ਜੇ ਆਪ ਮੇਲੇ ਕਰਤਾਰ।
ਜਿਨ੍ਹਾਂ ਨੂੰ ਆਪ ਕਰਤਾਰ ਸਤਿਗੁਰਾਂ ਨਾਲ ਮੇਲਿਆ ਹੈ ਤੇ ਜਿਹੜੇ ਕਰਤਾਰ ਦੇ ਨਾਲ ਆਪ ਸਤਿਗੁਰਾਂ ਨੂੰ ਮੇਲ ਦਿੱਤੇ ਹਨ।
ਇਕ ਨਾ ਦਰਸ਼ਨ ਕੀ ਪ੍ਰਤੀਤ ਨਾ ਆਈ।
ਇੱਕ ਇਹੋ ਜਿਹੇ ਲੋਕ ਸਤਿਗੁਰਾਂ ਦੇ ਦਰਸ਼ਨ ਤਾਂ ਕਰਦੇ ਹੈ, ਸਤਿਗੁਰ ਨੂੰ ਸਭ ਕੋ ਦੇਖਦਾ ਜੇਤਾ ਜਗ ਸੰਸਾਰ। ਇਸ ਪ੍ਰਕਾਰ ਦੇ ਦਰਸ਼ਨਾਂ ਦਾ ਭਰੋਸਾ ਹੀ ਨਹੀਂ ਆਇਆ ਜਿਨ੍ਹਾਂ ਨੂੰ। ਗੁਰੂ ਮਹਾਰਾਜ ਸਾਹਿਬ ਗੁਰ ਪਰਮੇਸ਼ਰ ਏਕ ਹੈ, ਇਹ ਨਿਸ਼ਚਾ ਨਹੀਂ ਜਿਨ੍ਹਾਂ ਦੇ ਤਾਈਂ ਆਇਆ।
ਸ਼ਬਦ ਨਾ ਕਰਹਿ ਵਿਚਾਰ।
ਅਤੇ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਰੂਪ ਜਾਣ ਕੇ ਇਹਨਾਂ ਦੇ ਸ਼ਬਦ ਉਪਦੇਸ਼ ਦਾ ਵੀ ਵਿਚਾਰ ਨਹੀਂ ਕਰਦੇ ਹਨ, ਸ਼ਬਦ ਬ੍ਰਹਮ ਦਾ ਵੀ ਵਿਚਾਰ ਨਹੀਂ ਕਰਦੇ ਹਨ।
ਵਿਛੜਿਆਂ ਕਾ ਕਿਆ ਵਿਛੜੈ।
ਉਹ ਤਾਂ ਭਾਈ ਜਿਉਂ ਜੰਮੇ ਵਿਛੜੀ ਗਏ ਮਹਾਰਾਜ ਨਾਲੋਂ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਉਹਨਾਂ ਵਿਛੜਿਆਂ ਦੇ ਨਾਲ ਦਾ ਕੀ ਹੋਰ ਵਿਛੋੜਨਾ ਹੈ, ਉਹ ਤਾਂ ਵਿਛੜੀ ਚੁੱਕੇ ਹੈ। ਉਹ ਵਿਛੜਿਆਂ ਪੁਰਖਾਂ ਦੇ ਨਾਲ ਕੀ ਕਰਨਾ ਚਾਹੀਦਾ ਹੈ? ਉਹਨਾਂ ਨੂੰ ਕੁਸੰਗੀ ਜਾਣ ਕੇ ਉਹਨਾਂ ਨੂੰ ਵਿਛੜ ਜਾਣਾ ਚਾਹੀਦਾ ਹੈ, ਉਹਨਾਂ ਦੇ ਨਾਲ ਮੁਹੱਬਤ ਨਹੀਂ ਕਰਨੀ ਚਾਹੀਦੀ।
ਜਿਨ੍ਹਾਂ ਦੂਜੈ ਭਾਏ ਪਿਆਰ।
ਉਹ ਕੌਣ ਹਨ ਜਿਨ੍ਹਾਂ ਨਾਲ ਜੀ ਵਿਛੜਨਾ ਹੈ? ਜਿਨ੍ਹਾਂ ਦਾ ਭਾਈ ਦ્વੈਤ ਭਾਜ ਪਿਆਰ ਹੈ, ਦੂਜੇ ਦੇਵੀ ਦੇਵਤਿਆਂ ਦੇ ਨਾਲ ਭਾਵਨਾ ਕਰਕੇ ਪਿਆਰ ਕਰਦੇ ਹਨ।
ਮਨਮੁਖ ਸੇਤੀ ਦੋਸਤੀ।
ਐਸੇ ਜਿਹੜੇ ਮਨਮੁਖ ਲੋਕ ਹੈ, ਉਹਨਾਂ ਦੇ ਨਾਲ ਜਿਹੜੇ ਗੁਰਮੁਖ ਉਹਨਾਂ ਨਾਲ ਦੋਸਤੀ ਕਰਨ, ਉਹਨਾਂ ਦੀ ਦੋਸਤੀ ਜਿਹੜੀ ਪ੍ਰੀਤੀ ਹੈ
ਥੋੜੜਿਆ ਦਿਨ ਚਾਰ।
ਇਹ ਥੋੜੇ ਜਿਹੇ ਦਿਨ ਦੀ ਹੁੰਦੀ, ਜਿੰਨਾ ਕੁ ਚਾਰ ਕੁ ਦਿਨ ਖਵਾਉਂਦੇ ਪਿਆਉਂਦੇ ਰਹੋ ਓਨਾ ਚਿਰ ਉਹ ਦੋਸਤੀ ਰੱਖਦੇ ਹੈ। ਜਿਸ ਦਿਨ ਕਿਸੇ ਨਾ ਹੋਵੇ ਤੇ ਦਿਨ ਬੋਲਣ ਗੰਧ, ਜਿਸ ਦਿਨ ਕੋਈ ਨਾ ਉਸ ਗਰੀਬ ਕੋਲੇ ਹੋਵੇ ਉਸ ਦਿਨ ਕਹਿੰਦੇ ਲੈ ਬਈ ਵੇਖ ਲਿਆ, ਇਸ ਪ੍ਰਕਾਰ ਗੰਦੇ ਬਚਨ, ਦੁਰਗੰਧੀ ਵਾਲੇ ਬਚਨ, ਨਿੰਦਿਆ ਵਾਲੇ ਬੋਲਣ ਲੱਗ ਜਾਂਦੇ ਹੈ। ਇਸ ਪ੍ਰਕਾਰ ਥੋੜ੍ਹੇ ਦਿਨ ਹੀ ਨਿਭਦੀ ਹੈ, 4 ਕੁ ਦਿਨ, 4 ਦਿਨ ਹੋਣਗੇ। ਇੱਕ ਜਨਮ ਦਾ ਦਿਨ ਹੈ, ਇੱਕ ਅੱਜ ਦਾ ਦਿਨ ਹੈ, ਇੱਕ ਮਰਨ ਦਾ ਦਿਨ ਹੈ। ਬਾਕੀ ਦੇ 4 ਦਿਨ ਥੋੜ੍ਹੇ ਹੀ 4 ਰਹਿ ਗਏ ਹਫ਼ਤੇ ਚੋਂ।
ਇਸ ਪ੍ਰੀਤੀ ਟੁੱਟਦੀ ਵਿਲਮ ਨਾ ਹੋਵਈ।
ਇਹ ਜਿਹੜੇ ਖਾਣ ਪੀਣ ਦੇ ਹੀ ਦੋਸਤ ਹੈ, ਜਿੱਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਇਹ ਪ੍ਰੀਤੀ ਟੁੱਟਦਿਆਂ ਦੇਰ ਨਹੀਂ ਲੱਗਦੀ ਹੈ, ਬਿਲਮ ਦੇਰ ਨਹੀਂ ਲੱਗਦੀ ਹੁੰਦੀ।
ਇਤ ਦੋਸਤੀ ਚੱਲਨ ਵਿਕਾਰ।
ਜੇ ਕੋਈ ਭਾਈ ਇਹਨਾਂ ਮਨਮੁਖਾਂ ਦੇ ਨਾਲ ਦੋਸਤੀ ਕਰੇਗਾ, ਪ੍ਰੀਤੀ ਕਰੂ, ਉਦੋਂ ਵਿਕਾਰ ਚੱਲਣਗੇ, ਕੋਈ ਇਹੋ ਜਿਹਾ ਵਿਗਾੜ ਪੈਦਾ ਕਰਨਗੇ ਜਿਸ ਕਰਕੇ ਛੁੱਟ ਨਾ ਸਕਣ, ਨਾ ਇਹ ਸਾਰਾ ਪਰਿਵਾਰ ਨਾਲੇ ਆਪ ਵੀ ਅਧੋਗਤੀ ਨੂੰ ਪ੍ਰਾਪਤ ਹੋਣ। ਇਹਨਾਂ ਦੀ ਦੋਸਤੀ ਨਾਲ ਕਾਮ ਆਦਿਕ ਵਿਕਾਰ ਚੱਲ ਪੈਂਦੇ ਹਨ, ਔਗਣ ਖੋਟੀਆਂ ਕਾਰਾਂ ਕਰਨ ਲੱਗ ਜਾਈਦਾ ਹੈ। ਸ਼ਰਾਬ ਪੀਣ ਵਾਲਾ ਮੱਲੋ ਮੱਲੀ ਦੋਸਤੀ ਕਰੋ, ਭਾਵੇਂ ਨਾ ਪੀਓ, ਮੂੰਹ ਨੂੰ ਲਾਉਣ ਤਾਂ ਹੀ ਜਾਓ। ਇਸੇ ਪ੍ਰਕਾਰ ਦੀ ਹਾਲਤ ਹੈ। ਮਾਸ ਖਾਣ ਵਾਲੇ ਮਾਸ ਮੂੰਹ ਨੂੰ ਲਾਉਣਗੇ, ਇਸ ਦੋਸਤੀ 'ਚ ਵਿਕਾਰ ਹੀ ਚੱਲਣੇ ਹਨ ਜਾਂਦੀ 'ਚ।
ਜਿਨ੍ਹਾਂ ਅੰਦਰ ਸੱਚੇ ਕਾ ਭਉ ਨਾਹੀ,
ਇਹ ਭਾਈ ਜਿਨ੍ਹਾਂ ਦੇ ਅੰਦਰ ਸੱਚੇ ਪਾਤਸ਼ਾਹ ਦਾ ਭੈ ਖੌਫ ਨਹੀਂ, ਡਰ ਨਹੀਂ ਹੈ, ਮਹਾਰਾਜ ਨੂੰ ਹਾਜ਼ਰ ਨਾਜ਼ਰ ਨਹੀਂ ਜਾਣਦੇ,
ਨਾਮ ਨਾ ਕਰਹਿ ਪਿਆਰ।
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨਾਲ ਵੀ ਪਿਆਰ ਨਹੀਂ ਕਰਦੇ।
ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ,
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਨਾਲ ਮੁਹੱਬਤ ਕੀ ਕਰਕੇ ਲੈਣਾ, ਪ੍ਰੀਤੀ ਕਰਕੇ।
ਜੇ ਆਪ ਭੁਲਾਏ ਕਰਤਾਰ।
ਉਹ ਤਾਂ ਔਗਣਾਂ ਵਾਲੇ ਜਾਣ ਕੇ ਕਰਤਾਰ ਨਾਲ ਆਪਦੇ ਵੱਲੋਂ ਭੁਲਾ ਹੀ ਦਿੱਤੇ ਹੈ। ਸੋ ਜਿਸ ਨੂੰ ਆਪ ਖੁਆਏ ਕਰਤਾ ਖੁਸ਼ ਲਏ ਚੰਗਿਆਈ, ਜਿਨ੍ਹਾਂ ਨੂੰ ਕਰਤਾ ਪੁਰਖ ਨੂੰ ਭੁਲਾਉਣਾ ਹੋਵੇ, ਉਹਦੇ ਚੰਗੇ ਕੰਮ ਪਹਿਲਾਂ ਖੋਹ ਲੈਂਦਾ ਹੈ, ਉਹਦੀ ਕਰਤੂਤ ਅਨੁਸਾਰ ਫਲ ਦਿੰਦਾ ਹੈ।
ਮਹੱਲਾ ਤੀਜਾ। ਇਕ ਸਦਾ ਇਕ ਤੈ ਰੰਗ ਰਹੈ,
ਇੱਕ ਗੁਰਮੁਖ ਐਸੇ ਹਨ ਸਦਾ ਏਕਤਾ ਪਰਮੇਸ਼ਰ ਨੂੰ ਇੱਕ ਰੂਪ ਜਾਣ ਕੇ ਤੈ ਪੁਨਹ ਉਹਦੇ ਰੰਗ ਪ੍ਰੇਮ ਵਿੱਚ ਹੀ ਰਹਿੰਦੇ ਹਨ, ਹਰ ਵਕਤ ਏਕਤਾ ਦੇ ਰੰਗ 'ਚ ਹੀ ਰੰਗੇ ਰਹਿੰਦੇ ਹੈ। ਹਰ ਵਕਤ ਵਾਹਿਗੁਰੂ ਨਾਲ ਜੀਵ ਇਸ ਦੀ ਏਕਤਾ ਸਮਝਦੇ ਹੈ, ਉਸ ਪ੍ਰੇਮ ਵਿੱਚ ਜੁੜੇ ਰਹਿੰਦੇ ਹਨ।
ਤਿਨ ਕੈ ਹਉ ਸਦ ਬਲਿਹਾਰਾ ਜਾਉ।
ਉਹਨਾਂ ਗੁਰਮੁਖਾਂ ਤੋਂ ਅਸੀਂ ਸੈਂਕੜੇ ਵਾਰੀ, ਫਾਰਸੀ ਸਭ ਨਾਲੋਂ ਸੈਂਕੜੇ ਦਾ ਤੇ ਸਦਾ ਸਦਾ ਦੇਸ ਭਾਸ਼ਾ 'ਚ ਹੈ, ਸਦਾ ਸਦਾ ਬਲਿਹਾਰ ਕੁਰਬਾਨ ਜਾਈਏ।
ਤਨ ਮਨ ਧਨ ਅਰਪੀ ਤਿਨ ਕਉ,
ਉਹਨਾਂ ਪਿਆਰਿਆਂ ਨੂੰ ਆਪਣਾ ਤਨ ਵੀ ਭੇਟਾ ਕਰ ਦਈਏ ਸੇਵਾ ਵਿੱਚ, ਧਨ ਵੀ ਉਹਨਾਂ ਦੀ ਟਹਿਲ 'ਚ ਲਾ ਦਈਏ, ਅਰਪ ਦਈਏ ਆਪਣਾ ਆਪ ਉਹਨਾਂ ਦੇ ਤਾਈਂ।
ਨਿਵ ਨਿਵ ਲਾਗੂ ਪਾਏ।
ਨਿਉ ਕੇ ਤਨ ਦੇ ਤਾਣ ਵੱਲੋਂ, ਨਿਉ ਕੇ ਵਿਦਿਆ ਦੇ ਮਾਣ ਵੱਲੋਂ, ਨਿਉ ਕੇ ਦੁਨੀਆ ਦੇ ਜਸ ਦੇ ਮਾਣ ਵੱਲੋਂ, ਪ੍ਰਤਾਪ ਵੱਲੋਂ, ਮਨ ਬਾਣੀ ਸਰੀਰ ਕਰਕੇ ਝੁਕ ਝੁਕ ਕੇ ਉਹਨਾਂ ਦੇ ਚਰਨੀ ਲੱਗੀਏ।
ਤਿਨ ਮਿਲਿਆ ਮਨ ਸੰਤੋਖੀਐ।
ਉਹਨਾਂ ਗੁਰਮੁਖਾਂ ਨਾਲ ਮਿਲ ਕੇ ਤਾਂ ਮਨ ਸੰਤੁਸ਼ਟ ਹੁੰਦਾ ਹੈ, ਬੜਾ ਪ੍ਰਸੰਨ ਹੁੰਦਾ ਹੈ, ਸੰਤੋਖ ਆ ਜਾਂਦਾ ਸੰਗਤ ਨਾਲ ਮਿਲ ਕੇ ਉਹਨਾਂ ਦੀ। ਜਿਹੜਾ ਮਨ ਅੱਗੇ ਰਿਆ ਪਸ਼ੂ ਦੀ ਨਿਆਈ ਵਿਸ਼ਿਆਂ ਰੂਪੀ ਖੇਤਾਂ ਨੂੰ ਚੁਗਦਾ ਰਹਿੰਦਾ ਹੈ, ਉਹ ਗੁਰਮੁਖਾਂ ਦੀ ਸੰਗਤ ਕਰਕੇ ਸੰਤੋਖ ਦੇ ਸਹਿਤ ਹੋ ਜਾਂਦਾ ਹੈ। ਐਸਾ ਗੁਰਮੁਖਾਂ ਦਾ ਸੰਗਤ ਦਾ ਲਾਭ ਹੈ।
ਭੁੱਖ ਤ੍ਰਿਸ਼ਨਾ ਭੁੱਖ ਸਭ ਜਾਏ।
ਜਿਹੜੀ ਤ੍ਰਿਸ਼ਨਾ ਨੇ ਰਸਾਂ ਕਸਾਂ ਦੇ ਭੋਗਣ ਦੀ ਆਸਾ ਹੈ, ਪਦਾਰਥਾਂ ਦੇ ਜੋੜਨ ਦੀ ਭੁੱਖ, ਇਹ ਸਭ ਚਲੀ ਜਾਂਦੀ। ਤ੍ਰਿਸ਼ਨਾ ਦੀ ਤੇ ਆਸਾ ਦੀ ਭੁੱਖ ਸਭ ਚਲੀ ਜਾਂਦੀ ਹੈ।
ਨਾਨਕ ਨਾਮ ਰਤੇ ਸੁਖੀਏ ਸਦਾ।
ਸਤਿਗੁਰੂ ਮਹਾਰਾਜ ਜੀ ਕਹਿੰਦੇ ਨੇ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੋ ਨਾਮ 'ਚ ਰੰਗੇ ਹੋਏ ਹੈ, ਉਹ ਸਦਾ ਸੁਖ ਵਾਲੇ ਪੁਰਖ ਹਨ।
ਸੱਚੇ ਸਿਉ ਲਿਵ ਲਾਏ।
ਉਹਨਾਂ ਦੀ ਸੰਗਤ ਕਰਕੇ ਸੱਚੇ ਪਾਤਸ਼ਾਹ ਨਾਲ ਲਿਵ ਲਾਈ ਜਾਂਦੀ ਹੈ। ਲਿਵ ਲਾਉਣਾ ਕਰੋ।
ਪੌੜੀ ਤਿਸ ਗੁਰ ਕੋ ਹਉ ਵਾਰਿਆ।
ਉਹ ਸਤਿਗੁਰੂ ਅਮਰਦਾਸ ਸਾਹਿਬ ਜੀ ਦੀ ਬਾਬਤ ਗੁਰੂ ਰਾਮਦਾਸ ਜੀ ਕਹਿੰਦੇ ਨੇ, ਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਤੋਂ ਅਸੀਂ ਵਾਰਿਆ ਵਾਰਨੇ ਜਾਂਦੇ, ਕੁਰਬਾਨ ਕਰਦੇ ਹਾਂ ਆਪਣੇ ਆਪ ਨੂੰ।
ਜਿਨ ਹਰ ਕੀ ਹਰ ਕਥਾ ਸੁਣਾਈ।
ਜਿਨ੍ਹਾਂ ਨੇ ਹਰੇਕ ਦੁਨੀਆ ਦੀਆਂ ਕੋਈ ਪੁਰਾਣਿਕ ਕਥਾ ਹੈ, ਕੋਈ ਸ਼ਾਸਤਰ ਕਥਾ ਹੈ ਅਤੇ ਕੋਈ ਤ੍ਰਿਗੁਣ ਵਿਸ਼ਿਆ ਵੇਦਾਂ ਦੀ ਕਥਾ ਹੈ, ਉਹਦੇ 'ਚ ਕਰਮ ਤੇ ਉਪਾਸਨਾ ਗਿਆਨ ਦਾ ਕਥਨ ਕੀਤਾ ਹੈ। ਜਿਨ੍ਹਾਂ ਨੇ ਇਸ ਪ੍ਰਕਾਰ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹਦੀ ਸਰੂਪ ਲੱਖਣਾਂ ਦੁਆਰਾ ਤੇ ਤਟਸਥੀ ਲੱਖਣਾਂ ਦੁਆਰਾ ਕਥਾ ਸਰਵਣ ਕਰਾਈ ਹੈ।
ਤਿਸ ਗੁਰ ਕੋ ਸਦ ਬਲਿਹਾਰਣੈ।
ਉਹ ਸਤਿਗੁਰੂ ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ,
ਜਿਨ ਹਰ ਸੇਵਾ ਬਣਤ ਬਣਾਈ।
ਜਿਨ੍ਹਾਂ ਨੇ ਹਰੀ ਦੀ ਸੇਵਾ ਭਗਤੀ ਦੀ ਇਹ ਬਣਾਵਟ ਸਾਡੇ ਹਿਰਦੇ 'ਚ ਬਣਾਤੀ ਸੋਹਣੀ ਕਿ ਬੰਦਗੀ ਕਰੋ, Simran ਕਰੋ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਉਹ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਪਿਆਰੇ ਹਰ ਵਕਤ ਸਾਡੇ ਨਾਲ ਹਿਰਦੇ ਦੇ ਹਨ।
ਜਿੱਥੈ ਕਿਥੈ ਮੈਨੂੰ ਲਏ ਛਡਾਈ।
ਜਿੱਥੇ ਵੀ ਲੋੜ ਪਵੇ ਉੱਥੇ ਹੀ, ਕਿੱਥੇ ਪਰਲੋਕ 'ਚ ਵੀ, ਇਸ ਲੋਕ 'ਚ ਵੀ, ਜਿੱਥੇ ਕਿੱਥੇ ਲੋੜ ਪਵੇ ਸਾਨੂੰ ਉਹ ਬੰਧਨਾਂ ਤੋਂ ਛੁਡਾ ਲੈਣਗੇ, ਰੱਖਿਆ ਕਰਨਗੇ।
ਤਿਸ ਗੁਰ ਕੋ ਸਾਬਾਸ ਹੈ।
ਉਹ ਸਤਿਗੁਰੂ ਦਾ ਧੰਨਵਾਦ ਹੈ, ਸਦਾ ਸਦਾ ਸ਼ਾਬਾਸ਼ ਹੈ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੀ ਸਮਝ ਪਾਤੀ ਆਪਦੇ ਅਧਿਕਾਰੀਆਂ ਸਿੱਖਾਂ ਨੂੰ।
ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟਹੁ ਵਾਰਿਆ।
ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਹਨ, ਗੁਰੂ ਰਾਮਦਾਸ ਸਾਹਿਬ ਜੀ ਸਤਿਗੁਰੂ ਅਮਰਦਾਸ ਜੀ ਦੇ ਵਿੱਚੋਂ ਉੱਪਰੋਂ ਵਾਰਨੇ ਜਾਂਦੇ ਹਾਂ,
ਜਿਨ ਹਰ ਨਾਮ ਦੀਆ ਮੇਰੇ ਮਨ ਕੀ ਆਸ ਪੁਰਾਈ।
ਜਿਨ੍ਹਾਂ ਸਤਿਗੁਰਾਂ ਨੂੰ ਪਰਮੇਸ਼ਰ ਦਾ ਨਾਮ ਦੇ ਕੇ ਸਾਡੇ ਮਨ ਦੀਆਂ ਆਸਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ, ਸਭ ਲਾਭ ਪ੍ਰਾਪਤ ਹੋ ਗਏ ਅੰਮ੍ਰਿਤ ਨਾਮ ਕਰਕੇ। ਆ ਬੀਬੀ ਜੀ ਬੱਚੇ ਨੂੰ ਬਾਹਰ ਲੈ ਜਾਓ ਜਰਾ, ਐਵੇਂ ਹਟਕੋਰੇ ਭਰੇ ਜਾਣੇ ਆ ਮਸ਼ੀਨ।